ਤੇਰਾ ਕੀਤਾ ਜਾਤਾ ਨਾਹੀ, ਤੇਰਾ ਕੀਤਾ ਜਾਤਾ ਨਾਹੀ, ਤਨ ਜੋਗ ਹੋਈ, ਤਨ ਜੋਗ ਹੋਈ। ਨਿਰਗੁਣ ਹਾਰੇ ਕੋ ਗੁਣ ਨਾਹੀ, ਨਿਰਗੁਣ ਹਾਰੇ ਕੋ ਗੁਣ ਨਾਹੀ, ਆਪ ਤਰਸ ਪੋਈ, ਆਪ ਤਰਸ ਪੋਈ, ਆਪ ਤਰਸ ਪੋਈ। ਨਾਨਕ ਨਾਮ ਲੈ, ਨਾਮ ਲੈ, ਨਾਮ ਲੈ ਤਾਂ ਜੀਵਾ, ਨਾਨਕ ਨਾਮ ਲੈ, ਨਾਮ ਲੈ, ਨਾਮ ਲੈ ਤਾਂ ਜੀਵਾ, ਨਾਨਕ ਨਾਮ ਲੈ। ਤਰਸ ਪਿਆ, ਤਰਸ ਪਿਆ ਮੇਰਾ ਫਤਿਹ।
ਨਾਮ ਲੈ ਤਾਂ ਜੀਵਾ ਨਾਨਕ ਨਾਮ ਲੈ, ਨਾਮ ਲੈ, ਨਾਮ ਲੈ ਤਾਂ ਜੀਵਾ ਨਾਨਕ ਨਾਮ ਲੈ।
ਸਭ ਦੇ ਉੱਤੇ ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਬੰਦਗੀ ਦੀ ਦਾਤ ਬਖਸ਼ਣ। ਮੈਂ ਇੱਕ ਵਾਰ ਫਤਿਹ ਬੁਲਾਵਾਂਗਾ, ਦੋ ਵਾਰ ਵਾਹਿਗੁਰੂ ਦਾ ਸਿਮਰਨ ਹੋਵੇਗਾ। ਜਿਨ੍ਹਾਂ ਦੇ ਉੱਤੇ ਸਤਿਗੁਰ ਦੀ ਰਹਿਮਤ ਹੋਵੇਗੀ, ਬਖਸ਼ਿਸ਼ ਹੋਵੇਗੀ, ਉਹ ਚੜ੍ਹਦੀ ਕਲਾ ਵਿੱਚ ਫਤਿਹ ਦਾ ਉੱਤਰ ਦੇਣਗੇ। ਜਿਨ੍ਹਾਂ ਦੇ ਉੱਤੇ ਨਹੀਂ ਕਿਰਪਾ, ਫਤਿਹ ਨਹੀਂ ਬੁਲਾਉਣਗੇ। ਜਿਹੜੇ ਨਹੀਂ ਫਤਿਹ ਬੁਲਾਉਣਗੇ, ਉਹਨਾਂ ਦੇ ਵਾਸਤੇ ਆਪਾਂ ਇੱਕ ਅਰਦਾਸ ਕਰਨੀ, ਸਤਿਗੁਰ ਕਿਰਪਾ ਕਰਕੇ ਇਹਨਾਂ ਨੂੰ ਵੀ ਬੰਦਗੀ ਦੀ ਦਾਤ ਬਖਸ਼ਿਸ਼ ਕਰੋ। ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਬੈਠੋ ਸੱਜ ਕੇ ਆਖੋ ਗੱਜ ਕੇ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰ ਜਾਵਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਮਨੁੱਖਾ ਦੇਹੀ ਦਿੱਤੀ ਹੈ। ਧੰਨਵਾਦ ਸੋਹਣਿਆਂ ਦੇ ਸਰਦਾਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣੇ ਦਰ ਕਰਦੇ ਢਾਡੀ ਹੋਣ ਦਾ ਮਾਣ ਬਖਸ਼ਿਆ। ਧੰਨਵਾਦ ਹੈ ਆਪ ਰੱਬ ਵਰਗੀਆਂ ਸੰਗਤਾਂ ਦਾ, ਜਿਹੜਾ ਖਾਸ ਸਾਰਾ ਪਿਆਰ ਅਸੀਸਾਂ ਦੇ ਕੇ ਨਿਵਾਜਦੇ ਪਏ ਹੋ। ਹਰ ਮਹੀਨੇ ਦੀ ਤਰ੍ਹਾਂ ਬਾਣੀ ਕੇ ਬੋਹਿਥ, ਨਾਮ ਕੇ ਜਹਾਜ਼, ਸ਼ਾਂਤੀ ਦੇ ਪੁੰਜ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਗੋਦੀ ਦਾ ਨਿੱਘ ਲੈਣ ਵਾਸਤੇ ਚੱਲ ਕੇ ਆਏ ਹੋ। ਐ ਪਿਆਰੇ ਖਾਲਸਾ ਜੀ, ਉੱਥੇ ਸਾਰਾ ਪ੍ਰੋਗਰਾਮ ਗੁਰਦੁਆਰਾ ਪੰਜ ਪੀਰ ਸਾਹਿਬ, ਉਥੋਂ ਦੇ ਮੁੱਖ ਸੇਵਾਦਾਰ, ਸਮੁੱਚੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਆਪ ਰੱਬ ਵਰਗੀਆਂ ਸੰਗਤਾਂ ਦੇ ਆਉਣ ਵਾਸਤੇ ਬੜੇ ਭਰਵਾਂ ਸਵਾਗਤ ਕੀਤਾ ਜਾਂਦਾ ਹੈ। ਆਪ ਜੀ ਦੀਆਂ ਪਿਆਰ ਅਸੀਸਾਂ ਦਾ ਸਦਕਾ ਲੰਗਰ, ਕੜਾਹ ਪ੍ਰਸ਼ਾਦੀਆਂ, ਦੇਗਾਂ, ਇਹਨਾਂ ਦੇ ਨਾਲ ਗੁਰਬਾਣੀ ਦੇ ਵੀ ਲੰਗਰ ਚੱਲਦੇ। ਦਸ ਤੋਂ ਪਹਿਲਾਂ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਈ ਧਿਆਨਾ। ਬੜਾ ਆਨੰਦਮਈ ਗਿਆਨੀ ਤਰਲੋਚਨ ਸਿੰਘ ਜੀ ਕੀਰਤਨ ਕਰ ਰਹੇ ਸੀ, ਆਨੰਦ ਆ ਰਿਹਾ ਸੀ। ਇਹ ਪਿਆਰੇ ਖਾਲਸਾ ਜੀ, ਉਹ ਸ਼ਬਦ ਆਰੰਭ ਦੇ ਵਿੱਚ ਉਹਨਾਂ ਨੇ ਇੱਕ ਗਾਇਨ ਕੀਤਾ, ਸਤਿਗੁਰਾਂ ਦੇ ਸ਼ਰਨ ਵਿੱਚ ਆਇਆ ਕਿਹੜੇ ਕਿਹੜੇ ਸੁੱਖ ਮਿਲਦੇ ਨੇ। ਇਹ ਪਿਆਰੇ ਖਾਲਸਾ ਜੀ, ਅਸੀਂ ਸੁੱਖ ਲੈਣ ਵਾਸਤੇ ਆਏ ਹਾਂ। ਜ਼ਿੰਦਗੀ ਦੇ ਅੰਦਰ ਕੋਈ ਵੀ ਇਹੋ ਜਿਹਾ ਸਰੀਰ ਨਹੀਂ ਕਿ ਜਿਹੜਾ ਕਹਿੰਦਾ ਕਿ ਸਤਿਗੁਰੂ ਸਾਨੂੰ ਦੁੱਖ ਦੇਵੇ। ਪਰ ਜੇ ਹਰ ਇੱਕ ਬੰਦੇ ਦਾ ਹਾਲ ਚਾਲ ਪੁੱਛਿਆ ਜਾਵੇ, ਕਿਤੇ ਰਾਹ ਜਾਂਦੇ ਨੂੰ ਬਾਜ ਮਾਰ ਕੇ ਪੁੱਛਿਆ ਜਾਵੇ ਕੀ ਹਾਲ ਚਾਲ ਹੈ, ਬਾਂਹ ਖੜੀ ਕਰਕੇ ਕਹੇਗਾ ਚੜ੍ਹਦੀ ਕਲਾ। ਜੇ ਦਸ ਕੁ ਮਿੰਟ ਉਹਦੇ ਕੋਲ ਬੈਠ ਕੇ ਉਹਦਾ ਹਾਲ ਚਾਲ ਪੁੱਛਿਆ ਜਾਵੇ, ਆਪਣੇ ਪੀੜ੍ਹੀਆਂ ਤੱਕ ਦੁੱਖ ਦੱਸੇਗਾ।
ਕਦੀ ਬਾਪ ਆਪਣੇ ਪੁੱਤਰ ਨੂੰ ਦੁਖੀ ਵੇਖ ਕੇ ਖੁਸ਼ ਹੁੰਦਾ ਹੋਵੇਗਾ? ਕਦੇ ਵੀ ਨਹੀਂ। ਇੱਕ ਦੁਨੀਆ ਦੇ ਉੱਤੇ ਮਾਂ ਬਾਪ ਹੈ ਜਿਹੜਾ ਬੱਚੇ ਦੀ ਖੁਸ਼ੀ ਵੇਖ ਕੇ ਵੱਧਦਾ ਏ। ਗੁਰੂ ਗ੍ਰੰਥ ਸਾਹਿਬ ਸਾਡੇ ਪਿਤਾ ਏ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਡੇ ਪਿਤਾ ਨੇ। ਐ ਪਿਆਰੇ ਖਾਲਸਾ ਜੀ, ਉਹ ਕਦ ਕਹਿੰਦੇ ਹੋਣਗੇ ਕਿ ਮੇਰਾ ਸਿੱਖ ਦੁਖੀ ਹੋਵੇ, ਪਰ ਜ਼ਿੰਦਗੀ ਦੇ ਉੱਤੇ ਜੋ ਵੱਢਿਆ ਉਹ ਬੀਜਣਾ, ਜੋ ਬੀਜਿਆ ਉਹ ਵੱਢਣਾ ਪਵੇਗਾ। ਜ਼ਿੰਦਗੀ ਦੀ ਰਫ਼ਤਾਰ ਤੇਜ਼ੀ ਦੇ ਨਾਲ ਜਾ ਰਹੀ ਹੈ। ਐ ਪਿਆਰੇ ਖਾਲਸਾ ਜੀ, ਜਿੱਥੇ ਸਮੁੱਚਾ ਪ੍ਰਬੰਧਕ ਕਮੇਟੀ ਸਜ ਬੈਠੀ ਹੈ ਸਤਿਗੁਰੂ ਦੀ ਹਜ਼ੂਰੀ ਦੇ ਵਿੱਚ, ਅੱਜ ਮੇਰਾ ਜਿਹੜਾ ਪ੍ਰਸੰਗ ਦੀ ਲੜੀ ਹੈ ਇਸੇ ਮੁੱਦੇ ਨੂੰ ਛੂੰਹਦੀ ਹੋਵੇਗੀ ਕਿ ਰੱਬ ਅਜਮੇਰ ਚੰਦ ਦੀ ਸ਼ਾਦੀ ਸੀ, ਉਹਦਾ ਵਿਆਹ ਸੀ, ਉਹ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਆਇਆ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਤਖਤਾਂ ਦੇ ਉੱਤੇ ਬੈਠੇ ਨੇ। ਇੱਕ ਪਾਸੇ ਚੌਰ ਹੋ ਰਿਹਾ ਏ, ਪ੍ਰਸਾਦੀ ਹਾਥੀ ਚੌਰ ਕਰਦਾ ਪਿਆ ਏ, ਪੰਜ ਕਲਾ ਸ਼ਾਸਤਰ ਚੰਦਨ ਦੀ ਚੌਂਕੀ ਲੱਗੀ ਹੈ। ਐ ਪਿਆਰੇ ਖਾਲਸਾ ਜੀਓ, ਵੇਖ ਕੇ ਹੈਰਾਨ ਹੋ ਗਿਆ, ਕਹਿੰਦਾ ਇਹੋ ਜਿਹੀਆਂ ਚੀਜ਼ਾਂ ਤੇ ਰਾਜੇ ਮਹਾਰਾਜਿਆਂ ਦੇ ਦਰਬਾਰਾਂ ਦੇ ਵਿੱਚ ਚਾਹੀਦੀਆਂ ਨੇ, ਇਹ ਫਕੀਰਾਂ ਦੇ ਡੇਰਿਆਂ ਦੇ ਉੱਤੇ ਨਹੀਂ ਚਾਹੀਦੀਆਂ। ਕਹਿਣ ਲੱਗਾ ਆਪਣੇ ਵਜ਼ੀਰ ਚਤਰਦਾਸ ਨੂੰ, ਕਹਿਣ ਲੱਗਾ ਚਤਰਦਾਸਾ, ਜਿੰਨੀਆਂ ਵੀ ਸੁਗਾਤਾਂ ਨੇ ਮੇਰੇ ਇਸ ਰਾਜ ਦੇ ਵਿੱਚ ਲੈ ਆ, ਮੋੜਨੀਆਂ ਨਾ ਮੋੜਨੀਆਂ ਮੇਰਾ ਕੰਮ ਹੈ, ਕਦੇ ਗੁਰੂ ਨੂੰ ਠੱਗ ਲਿਆ। ਗੁਰਦੇਵ ਪਾਤਸ਼ਾਹ ਕਹਿੰਦੇ ਨਾ ਉਹ ਮਰੇ ਨਾ ਠੱਗੇ ਜਾਏ, ਅਸੀਂ ਰੱਬ ਨੂੰ ਠੱਗ ਨਹੀਂ, ਸਾਡੇ ਸਾਡਾ ਇੱਕ ਵਹਿਮ ਹੈ, ਅਸੀਂ ਰੱਬ ਨੂੰ ਠੱਗ ਲਵਾਂਗੇ। ਇਹ ਪਿਆਰੇ ਖਾਲਸਾ ਜੀ, ਚਤਰਦਾਸ ਚਤਰਾਈਆਂ ਕਰਨ ਲੱਗਾ। ਗੁਰਦੇਵ ਪਾਤਸ਼ਾਹ ਕਹਿਣ ਲੱਗੇ ਚਤਰਦਾਸਾ ਜੋ ਉੱਥੇ ਕਹਿ ਕੇ ਆਇਆ ਉਹ ਕਹਿ। ਚਤਰਦਾਸ ਨੂੰ ਕੋਈ ਜਵਾਬ ਨਾ ਆਇਆ, ਚਲੇ ਗਿਆ ਭੜਕਾਇਆ। ਤੇ ਭੀਮ ਚੰਦ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਇੱਕ ਜੰਗ ਲੜਨੀ ਚਾਹੁੰਦਾ ਸੀ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਹਰ ਹਾਲਤ ਚਾਹੁੰਦੇ ਸੀਗੇ ਜਿਹੜੀਆਂ ਸਾਡੀਆਂ ਜੰਗਾਂ ਏ ਇਹ ਬਾਈ ਧਰ ਦੇ ਰਾਜਿਆਂ ਦੇ ਨਾਲ ਨਾ ਹੋਣ, ਅਸੀਂ ਤਾਂ ਇਹਨਾਂ ਨੂੰ ਆਜ਼ਾਦ ਕਰਨਾ ਚਾਹੁੰਦੇ ਹੋ। ਇਹ ਪਿਆਰੇ ਖਾਲਸਾ ਜੀ, ਟੂਕ ਮਾਤਰ ਕਹਿ ਜਾਵਾਂ, ਇਸ ਹਿੰਦੁਸਤਾਨ ਦੀ ਧਰਤੀ ਨੂੰ ਆਜ਼ਾਦ ਕਰਵਾ ਲਿਆ, ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ ਦੁਨੀਆ ਦੇ ਉੱਤੇ। ਇਹ ਪਿਆਰੇ ਖਾਲਸਾ ਜੀ, ਅੱਜ ਦਾ ਨਿਚੋੜ ਕੱਢਿਆ ਜਾਵੇ ਤਕਰੀਬਨ ਤਕਰੀਬਨ ਬਾਰਾਂ ਲੱਖ ਤੋਂ ਉੱਪਰ ਇਸ ਧਰਤੀ ਦੇ ਉੱਤੇ ਸਿੱਖ ਕੌਮ ਨੇ ਆਪਣਾ ਖੂਨ ਡੋਲਿਆ, ਆਜ਼ਾਦੀ ਲੈ ਕੇ ਦਿੱਤੀ ਹਿੰਦੁਸਤਾਨ ਦੇ ਲੋਕਾਂ ਨੂੰ। ਲੇਕਿਨ ਆਜ਼ਾਦੀ ਦਾ ਆਨੰਦ ਉਹਨਾਂ ਨੇ ਮਾਣਿਆ, ਅਸੀਂ ਤੇ ਅੱਜ ਵੀ ਗੁਲਾਮ ਹੈ। ਮੈਂ ਇਸ ਵਿਸ਼ੇ ਦੇ ਵੱਲ ਨਹੀਂ ਜਾਵਾਂਗਾ, ਟੁੱਕ ਮਾਤਰ ਕਹਿ ਚੱਲਿਆ। ਪਾਤਸ਼ਾਹ ਚਾਹੁੰਦੇ ਸੀ ਕਿ ਆਜ਼ਾਦੀ ਜਿਹੜੀ ਹੈ ਮੈਂ ਇਹਨਾਂ ਲੋਕਾਂ ਨੂੰ ਲੈ ਕੇ ਦੇਣੀ ਚਾਹੁੰਦਾ ਹਾਂ, ਪਰ ਇਹ ਲੋਕ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਨਾਲ ਜੰਗ ਲੜਨ ਵਾਸਤੇ ਤਿਆਰ ਹੋ ਗਏ। ਰਾਣੀ ਚੰਪਾ ਨੂੰ ਪਤਾ ਲੱਗਾ, ਰਾਜਾ ਭੀਮ ਚੰਦ ਦੀ ਮਾਂ ਨੂੰ, ਭੀਮ ਚੰਦ ਦੀ ਘਰ ਵਾਲੀ ਨੂੰ ਪਤਾ ਲੱਗਾ, ਉਹਨਾਂ ਨੇ ਘਰ ਦੇ ਵਿੱਚ ਕਲੇਸ਼ ਪਾਇਆ। ਕਹਿਣ ਲੱਗਾ ਭੀਮ ਚੰਦਾ, ਤੇਰਾ ਪਿਤਾ ਦੀਪ ਚੰਦ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਚੋਂ ਸੀਸ ਨਹੀਂ ਸੀ ਚੁੱਕਦਾ, ਤੂੰ ਅੱਜ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਨਾਲ ਜੰਗ ਲੜਨ ਵਾਸਤੇ ਜਾਵਾਂਗਾ, ਤੈਨੂੰ ਸ਼ਰਮ ਨਹੀਂ ਆਉਂਦੀ? ਤੇ ਰਾਜਾ ਭੀਮ ਚੰਦ ਦੀ ਘਰਵਾਲੀ ਨੇ ਆਖਿਆ, ਕਹਿਣ ਲੱਗੀ, ਸਵਾਮੀ ਜੀ ਇੱਕ ਗੱਲ ਸੁਣ ਲਓ, ਤੁਸੀਂ ਗੁਰਦੇਵ ਪਾਤਸ਼ਾਹ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਵਾਸਤੇ ਜੰਗ ਲੜਨ ਵਾਸਤੇ ਚੱਲੇ ਹੋ, ਪਰ ਮੇਰੇ ਪੁੱਤਰ ਅਜਮੇਰ ਚੰਦ ਦੀ ਸ਼ਾਦੀ ਹੈ, ਮਤ ਸੋਚੋ ਕਿ ਅਸੀਂ ਜੰਗ ਜਿੱਤ ਕੇ ਆ ਜਾਵਾਂਗੇ। ਮੈਂ ਆਪਣੇ ਘਰ ਦੇ ਵਿੱਚ ਮੈਂ ਆਪਣੇ ਭਰਾਵਾਂ ਦੇ, ਆਪਣੇ ਸਕਿਆਂ ਦੇ ਵਹਿਣ ਪਾਵਾਂਗੀ ਜਾਂ ਆਪਣੇ ਪੁੱਤਰ ਦੀ ਵਿਆਹ ਦੀਆਂ ਘੋੜੀਆਂ ਗਾਵਾਂਗੀ। ਇਹ ਜੰਗ ਨਹੀਂ ਹੋਵੇਗੀ, ਜੰਗ ਟਲਦੀ ਟਲੇ ਗਈ। ਪਰ ਗੁਰਦੇਵ ਪਾਤਸ਼ਾਹ ਨੇ ਚਿੱਠੀ ਦੇ ਉੱਤੇ ਗੌਰ ਕੀਤਾ, ਘੋੜਾ ਲੈ ਕੇ ਸਵਾਰ ਹੋ ਕੇ ਚਲੇ ਗਏ। ਇਹ ਪਿਆਰੇ ਖਾਲਸਾ ਜੀ, ਜਦੋਂ ਉਸ ਧਰਤੀ ਦੇ ਉੱਤੇ ਗਏ, ਗੁਰਦੇਵ ਪਾਤਸ਼ਾਹ ਨੇ ਪਾਂਵ ਟਿਕਾਇਆ, ਧਰਤੀ ਦਾ ਨਾਮ ਬਣ ਗਿਆ ਪਾਉਂਟਾ ਸਾਹਿਬ। ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੇ ਗੁਰਦੇਵ ਪਾਤਸ਼ਾਹ ਨੇ ਬੜਾ ਲੰਬਾ ਸਮਾਂ ਇਹ ਪਿਆਰੇ ਖਾਲਸਾ ਜੀ ਉੱਥੇ ਕੌਤਕ ਕੀਤੇ। ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੇ ਲਾਗੇ ਭਗਾਣੀ ਦਾ ਮੈਦਾਨ ਹੈ, ਜਿੱਥੇ ਕਲਗੀਧਰ ਪਾਤਸ਼ਾਹ ਮਹਾਰਾਜ ਨਾ ਚਾਹੁੰਦਿਆਂ ਹੋਏ ਬਾਈ ਧਰ ਦੇ ਰਾਜਾ ਦੇ ਨਾਲ ਪਹਿਲੀ ਜੰਗ ਲੜੀ। ਉੱਥੇ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੇ ਗੁਰਦੇਵ ਪਾਤਸ਼ਾਹ ਨੇ ਜਾਪ ਸਾਹਿਬ ਉਚਾਰਨ ਕੀਤਾ। ਇਸ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੇ ਸਤਿਗੁਰਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਦਾ ਜਨਮ ਉਸ ਧਰਤੀ ਦੇ ਉੱਤੇ ਹੁੰਦਾ ਏ। ਇਸ ਧਰਤੀ ਦੇ ਉੱਤੇ ਪੀਰ ਬੁੱਧੂ ਸ਼ਾਹ ਗੁਰਦੇਵ ਪਾਤਸ਼ਾਹ ਨੂੰ ਆਣ ਕੇ ਮਿਲਿਆ ਸੀ। ਇਹ ਪਿਆਰੇ ਖਾਲਸਾ ਜੀ, ਅੱਜ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੇ ਰੌਣਕਾਂ ਲੱਗੀਆਂ ਨੇ। ਇੱਥੇ ਇੱਕ ਚਿੱਠੀ ਆਉਂਦੀ ਆ, ਤੁਸੀਂ ਹੈਰਾਨ ਰਹਿ ਜਾਣਾ ਚਿੱਠੀ ਕਿਸ ਬੰਦੇ ਦੀ ਆਈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਚਿੱਠੀ ਆਈ ਹੈ, ਕਹਿਣ ਲੱਗੇ, ਪਿਆਰੇ ਚਾਚਾ ਜੀ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਏ। ਐ ਪਿਆਰੇ ਖਾਲਸਾ ਜੀ, ਗੁਰਦੇਵ ਪਾਤਸ਼ਾਹ ਨੂੰ ਜਦੋਂ ਉਹ ਚਿੱਠੀ ਪੜ੍ਹੀ, ਉਹ ਚਿੱਠੀ ਦੇ ਵਿੱਚ ਲਿਖਿਆ ਕਿ ਪਿਆਰੇ ਚਾਚਾ ਜੀ, ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਕਿੱਥੇ ਮਿਲਾਂ, ਦੱਸ ਕਦੋਂ ਮਿਲਾਂ? ਮੈਂ ਚਾਹੁੰਦਾ ਕਿ ਜਿਹੜੀਆਂ ਮੇਰੀਆਂ ਭੁੱਲਾਂ ਹੋਈਆਂ ਮੈਂ ਬਖਸ਼ ਲਵਾਂ, ਮੈਂ ਤੁਹਾਡੇ ਚਰਨਾਂ ਦੇ ਵਿੱਚ ਆ ਜਾਵਾਂ।
ਮੇਰਾ ਅੰਤ ਸਮੇਂ ਕਲਿਆਣ ਕਰ ਦਿਓ ਪਾਤਸ਼ਾਹ, ਮੇਰਾ ਅੰਤ ਸਮੇਂ ਕਲਿਆਣ ਕਰ ਦਿਓ ਪਾਤਸ਼ਾਹ। ਭੁੱਲੇ ਭੁੱਲੇ ਭਟਕੇ ਨੂੰ ਜੇ ਚਰਨੀ ਤੁਸੀਂ ਲਗਾਇਆ, ਭੁੱਲੇ ਭਟਕੇ ਨੂੰ ਜੇ ਚਰਨੀ ਤੁਸੀਂ ਲਗਾਇਆ।
ਕਿਰਪਾ ਹੋਈ ਤੁਹਾਡੀ ਅਨੁਭਵ ਮੈਨੂੰ ਹੋਇਆ ਹੈ। ਕਿਰਪਾ ਹੋਈ ਤੁਹਾਡੀ ਅਨੁਭਵ ਮੈਨੂੰ ਹੋਇਆ ਹੈ। ਮੇਰਾ ਮੇਰਾ ਅੰਤ ਸਮਾਈ ਜਾਪੇ ਨੇੜੇ ਆਇਆ, ਮੇਰਾ ਅੰਤ ਸਮਾਈ ਜਾਪੇ ਨੇੜੇ ਆਇਆ। ਮੰਦਾ ਹਾਲ ਹੋਵੇਗਾ ਮਗਰੋਂ ਮੇਰੇ ਡੇਰੇ ਦਾ, ਮੰਦਾ ਹਾਲ ਹੋਵੇਗਾ ਮਗਰੋਂ ਮੇਰੇ ਡੇਰੇ ਦਾ। ਵੰਡਣੀ ਵੰਡਣੀ ਜਦੋਂ ਮਸੰਦਾ ਨੇ ਪੂਜਾ ਦੀ ਮਾਇਆ, ਵੰਡਣੀ ਜਦੋਂ ਮਸੰਦਾ ਨੇ ਪੂਜਾ ਦੀ ਮਾਇਆ। ਨਾਲੇ ਤੰਗ ਕਰਨਗੇ ਮੇਰੀ ਜੀਵਨ ਸਾਥਣ ਨੂੰ, ਨਾਲੇ ਤੰਗ ਕਰਨਗੇ ਮੇਰੀ ਜੀਵਨ ਸਾਥਣ ਨੂੰ। ਕਹੇ ਅਟਵਾਲ ਜਿਨ੍ਹਾਂ ਨੇ ਜਿਉਂਦੇ ਜੀ ਸਤਾਇਆ, ਕਹੇ ਅਟਵਾਲ ਜਿਨ੍ਹਾਂ ਨੇ ਜਿਉਂਦੇ ਜੀ ਸਤਾਇਆ, ਕਰੇ ਇਤਬਾਰ ਜਿਨ੍ਹਾਂ ਨੇ ਜਿਉਂਦੇ ਜੀ ਸਤਾਇਆ।
ਇੱਕ ਵਾਰ ਐ ਪਿਆਰੇ ਖਾਲਸਾ ਜੀ, ਮੈਨੂੰ ਇਸ ਗੱਲ ਨੂੰ ਆਖ ਜਾਵਾਂ, ਜੇਕਰ ਅਸੀਂ ਆਸਾ ਦੀ ਵਾਰ ਦਾ ਜਾਪ ਕੀਤਾ ਹੁੰਦਾ, ਆਸਾ ਕਬੀਰ ਉਸ ਨੂੰ ਵਿਚਾਰਿਆ ਹੁੰਦਾ, ਜੋ ਅੱਜ ਦਾ ਦਸ਼ਮੇਸ਼ ਦਾ ਮੰਨਿਆ ਜਾਣਾ ਸੀ, ਨਹੀਂ ਮੰਨਿਆ ਜਾਣਾ। ਅੱਜ ਸਾਡੇ ਵੱਡੇ ਵਡੇਰਿਆਂ ਨੂੰ ਤੁਸੀਂ ਪੁੱਛਦੇ ਹੋ, ਅੱਜ ਉਹਨਾਂ ਦਾ ਨਾਮ ਲੈ ਕੇ ਤੁਸੀਂ ਯਾਦ ਕਰਦੇ ਹੋ। ਹਕੀਕਤ ਹੈ, ਜੇਕਰ ਆਸਾ ਦੀ ਵਾਰ ਦਾ ਜਾਪ ਕਿਤੇ ਪੜ੍ਹ ਕੇ ਵਿਚਾਰ ਕੀਤੀ ਹੁੰਦੀ। ਆਸਾ ਦੀ ਵਾਰ ਦੇ ਵਿੱਚ ਆਉਂਦਾ, ਮਿੱਟੀ ਮੁਸਲਮਾਨ ਕੀ ਤੇਰੇ ਕਈ ਘੁਮਿਆਰ। ਇਹਨੇ ਆਖਿਆ ਕਿ ਮਿੱਟੀ ਬੇਈਮਾਨ ਦੀ ਹੈ, ਮੁਸਲਮਾਨ ਨਹੀਂ ਸਮਝਿਆ ਗਿਆ। ਫਿਰ ਇਹਨਾਂ ਦਾ ਚੇਲਾ ਗੁਰੂ ਹਰਿਰਾਏ ਮਹਾਰਾਜ ਨੇ ਲਹਿਰ ਕਰਾਤੀ, ਰਾਮ ਰਾਏ ਕੋਲ ਹੋਇਆ ਪੁੱਤਰ, ਮੈਂ ਤੇਰੇ ਕੋਲੇ ਨਾ ਲੱਗੀ। ਐ ਪਿਆਰੇ ਖਾਲਸਾ ਜੀ, ਦੋਵੇਂ ਚੇਲਿਆਂ ਨੇ ਘਰ ਦੇ ਵਿੱਚ ਟੋਟਾ ਦਿੱਤਾ ਗਿਆ। ਅੱਜ ਇਹਦੇ ਮਨ ਦੇ ਵਿੱਚ ਵਿਚਾਰ ਆਈ ਹੈ ਕਿ ਮੈਂ ਵਾਪਸ ਆਉਣਾ ਹੈ, ਗੁਰੂ ਘਰ ਦੇ ਨਾਲ ਨਾਤਾ ਜੋੜ ਲਵਾਂ। ਕਹਿਣ ਲੱਗਾ, ਸਤਿਗੁਰੂ ਜੀਓ, ਮੈਂ ਤੁਹਾਡੇ ਕੋਲੋਂ ਗਲਤੀ ਮੰਨਣੀ ਚਾਹੁੰਦਾ, ਮੇਰੇ ਇੱਕ ਬਹੁਤ ਵੱਡੀ ਭੁੱਲ ਹੋ ਗਈ, ਪਰ ਅੱਜ ਮੇਰਾ ਨਾਮ ਵੀ ਚੰਗਾ ਹੈ, ਮੇਰਾ ਡੇਰਾ ਵੀ ਚੰਗਾ ਚੱਲਦਾ, ਪਰ ਜੇ ਮੈਂ ਗਲਤੀ ਮੰਨ ਕੇ ਤੁਹਾਡੇ ਚਰਨਾਂ ਦੇ ਵਿੱਚ ਆ ਜਾਵਾਂ, ਮੇਰਾ ਡੇਰਾ ਬੰਦ ਹੋ ਜਾਵੇਗਾ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਾਹਿਬ ਮਹਾਰਾਜ ਇੱਕ ਗੱਲ ਆਖਦੇ ਨੇ, ਕਹਿਣ ਲੱਗੇ, ਰਾਮ ਰਾਏ, ਇੱਕ ਮਿਆਨ ਦੇ ਵਿੱਚ ਕਦੇ ਦੋ ਕਿਰਪਾਨਾਂ ਨਹੀਂ ਪੈਂਦੀਆਂ।